ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੁਸ਼ਿਆਰਪੁਰ 'ਚ ਅ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਿਆਰੀਆਂ ਪੁਖਤਾ ਕੀਤੀਆਂ ਗਈਆਂ ਨੇ। ਤਾਂ ਇਸ ਦੌਰਾਨ ਅੱਜ ਜਿਵੇਂ ਹੁਸ਼ਿਆਰਪੁਰ ਦੇ ਵਿੱਚ VOTING ਸ਼ੁਰੂ ਹੁੰਦੀ ਹੈ, ਤਾਂ ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹਾ ਚੋਣ ਅਫਸਰ ਮੈਡਮ ਕੋਮਲ ਮਿੱਤਲ ਤੇ ਐਸਐਸਪੀ ਸੁਰੇਂਦਰ ਲਾਂਬਾ ਵੱਲੋਂ ਖੁਦ ਵੱਡੇ ਬੂਥਾਂ ਤੇ ਜਾ ਕੇ ਨਿਗਰਾਨੀ ਰੱਖੀ ਜਾ ਰਹੀ ਹੈ। ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਤੇ ਜੇਕਰ ਉਹਨਾਂ ਨੂੰ ਕਿਸੇ ਵੀ ਬੂਥ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਜਾਂ ਕੋਈ ਕਮੀ ਪੇਸ਼ ਆਉਂਦੀ ਹੈ, ਤਾਂ ਤੁਰੰਤ ਮੌਕੇ ਤੇ ਮੌਜੂਦ ਅਧਿਕਾਰੀਆਂ ਨੂੰ ਉਹਨਾਂ ਦਿੱਕਤਾਂ ਨੂੰ ਅ, ਦੂਰ ਕਰਨ ਦੇ ਹੁਕਮ ਦਿੱਤੇ ਜਾ ਰਹੇ ਨੇ। ਇਸੇ ਤਹਿਤ ਹੀ ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਐਸਐਸਪੀ ਸੁਰੇਂਦਰ ਲਾਂਬਾ ਹੁਸ਼ਿਆਰਪੁਰ ਦੇ ਸਰਕਾਰੀ ਰੇਲਵੇ ਮੰਡੀ ਸਕੂਲ ਵਿਖੇ ਪਹੁੰਚੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀ ਆਪਣੀ ਵੋਟ ਦੀ ਵਰਤੋਂ ਕਰਨ ਦੇ ਲਈ ਪਹੁੰਚੇ ਹੋਏ ਸਨ। ਤਾਂ ਇਸ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚ ਕੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਉੱਥੇ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਜੋ ਵਿਅਕਤੀ ਵੋਟ ਦੇਣ ਆਏ ਹੋਏ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਾਂ ਕਮੀ ਪੇਸ਼ ਆ ਰਹੀ ਹੋਵੇ ਲੋਕਾਂ ਨੂੰ, ਤਾਂ ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਹੁਕਮ ਵੀ ਦਿੱਤੇ ਗਏ ਨੇ। ਸੋ ਮੀਡੀਆ ਦੇ ਨਾਲ ਵੀ ਜਾਣਕਾਰੀ ਇਹ ਦੋਹਾਂ ਹੀ ਵੱਡੇ ਅਫਸਰਾਂ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਹੁਣ ਤੱਕ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਅ, ਜ- ਜਿੰਨੀਆਂ ਵੀ ਥਾਵਾਂ ਤੇ ਅ, ਚੋਣਾਂ ਪੈ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ, ਤਾਂ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਕੰਮ ਚੱਲ ਰਿਹਾ ਚੱਲ ਰਿਹਾ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਅਜਿਹਾ ਮਾਮਲਾ ਸਾਹਮਣੇ ਅਜੇ ਤੱਕ ਨਹੀਂ ਆਇਆ ਜਿਸ ਨਾਲ ਕਿ ਸ਼ਾਂਤੀ ਭੰਗ ਹੋਈ ਹੋਵੇ। ਸੋ ਡਿਪਟੀ ਕਮਿਸ਼ਨਰ ਵੱਲੋਂ ਅਤੇ ਐਸਐਸਪੀ ਸਾਹਿਬ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਸੁਰੱਖਿਆ ਦੇ ਲਿਹਾਜ਼ ਨਾਲ ਸਖਤ ਇੰਤਜ਼ਾਮਾਤ ਕੀਤੇ ਹੋਏ ਨੇ। ਹੋਰ ਕੀ ਕੁਝ ਜਾਣਕਾਰੀ ਦੋਹਾਂ ਹੀ ਆਲਾ ਅਧਿਕਾਰੀਆਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ, ਅੱਜ ਆਪਣਾ VOTING ਵਾਲਾ ਦਿਨ ਹੈ।
ਚੈਕਿੰਗ ਕੀਤੀ ਹੈ।
ਅਸੀਂ ਪੋਲਿੰਗ ਸਟੇਸ਼ਨ ਚੈੱਕ ਕਰ ਰਹੇ ਹਾਂ। ਸਵੇਰੇ ਮੈਂ ਤੇ ਐਸਐਸਪੀ ਸਾਹਿਬ ਨੇ ਵੀ ਆਪਣੀ ਵੋਟਾਂ ਪਾਈਆਂ ਨੇ। ਅ, ਹੁਣ ਦਿਨ ਦਾ ਲਗਭਗ ਬਾਰਾਂ ਵਜਣ ਵਾਲੇ ਹੈ ਤੇ ਇਸ ਬੂਥ ਤੇ ਅਸੀਂ ਆਏ ਹਾਂ, ਰੇਲਵੇ ਮੰਡੀ ਸਕੂਲ ਦੇ ਬੂਥ ਦੇ ਉੱਤੇ। ਇੱਥੇ ਲਗਭਗ ਪੱਚੀ ਪਰਸੈਂਟ ਤੋਂ ਉੱਤੇ ਪੋਲਿੰਗ ਆਲਰੇਡੀ ਹੋ ਚੁੱਕੀ ਹੈ। ਮੈਂ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਸਾਰੇ ਨੂੰ ਹੀ ਬੇਨਤੀ ਕਰਦੀ ਹਾਂ ਕਿ ਬੜਾ ਪੀਸਫੁਲੀ ਸਾਡੇ ਇਲੈਕਸ਼ਨਸ ਚੱਲ ਰਹੇ ਹੈ। ਪੀਸਫੁਲੀ ਲੋਕ ਇੱਥੇ ਬੜੀ ਭਾਰੀ ਮਾਤਰਾ ਦੇ ਵਿੱਚ ਆ ਕੇ ਆਪਣੀ ਵੋਟਾਂ ਵੀ ਪਾ ਰਹੇ ਹੈ। ਅਰੇਂਜਮੈਂਟਸ ਬਹੁਤ ਪੁਖਤਾ ਕੀਤੇ ਗਏ ਨੇ ਸਾਰੇ ਹੀ ਪੋਲਿੰਗ ਸਟੇਸ਼ਨਸ ਤੇ। ਤੁਸੀਂ ਵੀ ਆਓ, ਆ ਕੇ ਆਪਣੀ ਵੋਟ ਜ਼ਰੂਰ ਪਾਓ ਤੇ ਅਪ- ਅ- ਲੋਕਤੰਤਰ ਨੂੰ ਅਸੀਂ ਮਜ਼ਬੂਤ ਬਣਾਈਏ। ਇਹ ਵੋਟ ਜੋ ਹੈ, ਇਹੀ ਅੱਗੇ ਤੁਹਾਡੀ ਆਵਾਜ਼ ਬਣ ਕੇ ਤੁਸੀਂ ਸਰਕਾਰ ਬਣਾ ਸਕਦੇ ਹੋ ਇਸ ਦੇ ਰਾਹੀਂ ਤੇ ਇਹੀ ਸਾਡੇ ਦੇਸ਼ ਨੂੰ, ਸਾਡੇ ਲੋਕਤੰਤਰ ਨੂੰ ਮਜ਼ਬੂਤ ਬਣਾਵੇਗੇ।
ਮੈਡਮ, ਕਈ ਬਜ਼ੁਰਗ ਨੇ, ਕਈ ਹੈਂਡੀਕੈਪ ਨੇ, ਉਹਨਾਂ ਦੇ ਪਹੁੰਚਣ ਲਈ ਕੋਈ ਸਪੈਸ਼ਲ ਟੀਮਾਂ ਨੇ?
ਅਸੀਂ ਹਰ ਬੂਥ ਦੇ ਉੱਤੇ ਵੋਲੰਟੀਅਰਸ ਲਗਾਏ ਨੇ ਜੋ ਕਿ ਬਜ਼ੁਰਗਾਂ ਦੀ, ਹੈਂਡੀਕੈਪ ਦੀ ਮਦਦ ਕਰ ਰਹੇ ਹੈ। ਕੁਝ ਸਾਡੇ ਕੋਲ ਇਸ ਤਰ੍ਹਾਂ ਦੇ ਪੀਡਬਲਿਊਡੀ ਵੋਟਰਸ ਤੇ ਬਜ਼ੁਰਗ ਵੀ ਨੇ ਜਿਨ੍ਹਾਂ ਨੇ ਆਪਣੇ ਘਰ ਤੋਂ pick and drop facility book ਕਰਾਈ ਹੈ। ਉਹ ਵੀ ਸਾਡੀ ਗੱਡੀਆਂ ਉਹਨਾਂ ਦੇ ਘਰ ਤੋਂ ਲੈ ਕੇ ਇੱਥੇ ਤੱਕ ਆ ਰਹੀਆਂ। ਵੀਲ ਚੇਅਰਸ ਦਾ ਇੰਤਜ਼ਾਮ ਕੀਤਾ ਗਿਆ ਹੈ, ਪੀਣ ਦੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ, ਪ੍ਰੋਪਰ ਸ਼ੈੱਡ ਵਗੈਰਾ ਲਗਾਈ ਗਈ ਹੈ, ਨਾਲ ਹੀ ਪੱਖੇ, ਕੂਲਰ, ਬਹੁਤ ਅੱਛੇ ਇੰਤਜ਼ਾਮ ਕੀਤੇ ਗਏ ਨੇ। ਹੁਣ ਹਾਲਾਂਕਿ ਇੰਨਾ ਗਰਮੀ ਵਾਲਾ ਦਿਨ ਹੈ, ਫਿਰ ਵੀ ਮੈਨੂੰ ਬੜੀ ਖੁਸ਼ੀ ਹੈ ਦੱਸਦੇ ਹੋਏ ਕਿ ਇੱਥੇ ਹੁਸ਼ਿਆਰਪੁਰ ਦੇ ਵਿੱਚ ਹਾਲੇ ਤੱਕ ਬਹੁਤ ਅੱਛਾ ਵੋਟਰ ਟਰਨਆਊਟ ਸਾਨੂੰ ਦੇਖਣ ਨੂੰ ਮਿਲ ਰਿਹਾ।
ਕਿਸੇ ਬੂਥ 'ਤੇ ਇੱਦਾਂ ਇੰਨੇ ਤਾਂ ਨਹੀਂ?
ਮੈਡਮ, ਕਿੰਨੇ ਪਰਸੈਂਟ ਵੋਟ ਇਸ ਵੇਲੇ ਹੋ ਚੁੱਕੀ ਹੈ?
ਇਸ ਵਾਲੇ ਬੂਥ ਦੇ ਉੱਤੇ ਪੱਚੀ ਪੁਆਇੰਟ ਛੇ ਪਰਸੈਂਟ ਦੇ ਆਸ-ਪਾਸ ਹੈ। ਟੋਟਲ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਲਗਭਗ ਤੇਈ ਪਰਸੈਂਟ VOTING ਹੋ ਚੁੱਕੀ ਹੈ ਗਿਆਰਾਂ ਵਜੇ ਦੀ ਰਿਪੋਰਟ ਦੇ ਮੁਤਾਬਿਕ।
ਪੀਸਫੁਲ ਚੱਲ ਰਿਹਾ ਸਾਰੇ ਡਿਸਟ੍ਰਿਕਟ ਦੇ ਵਿੱਚ ਲੋਕ ਸਭਾ।
ਸਾਰਾ ਕੁਝ ਪੀਸਫੁਲ ਚੱਲ ਰਿਹਾ ਹੈ ਹਾਲੇ ਤੱਕ।
ਮੈਡਮ, ਕਿਸੇ ਬੂਥ 'ਤੇ ਕੋਈ ਮਸ਼ੀਨ ਵਗੈਰਾ ਦਾ ਤਾਂ ਨਹੀਂ ਕੋਈ ਪ੍ਰੋਬਲਮ?
ਮਸ਼ੀਨਸ ਤੇ ਦੋ ਤਿੰਨ ਬੂਥਸ ਦੇ ਉੱਤੇ ਆਈ ਹੈ, ਉਹ ਤੁਰੰਤ ਹੀ ਕੰਪਲੇਂਟ ਆਉਂਦੇ ਹੀ ਤੁਰੰਤ ਹੀ ਰਿਪੇਅਰ ਕਰ ਰਿਪਲੇਸ ਕਰ ਦਿੱਤੀ ਗਈ ਹੈ। ਇੱਕ ਮਸ਼ੀਨ ਚੱਬੇਵਾਲ ਹਲਕੇ ਦੇ ਵਿੱਚ ਰਿਪਲੇਸ ਹੋਈ ਹੈ ਹਾਲੇ ਤੱਕ, ਇੱਕ ਮਸ਼ੀਨ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਰਿਪਲੇਸ ਹੋਈ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਟੈਕਨੀਕਲ ਕਾਰਨਾਂ ਕਰਕੇ ਉਹ ਮਸ਼ੀਨ ਰਿਪਲੇਸ ਕਰਨੀ ਪਈ। ਪੋਲਿੰਗ ਏਜੰਟਸ ਦੀ ਹਾਜ਼ਰੀ ਦੇ ਵਿੱਚ, ਬੈਲ ਇੰਜੀਨੀਅਰ ਦੀ ਹਾਜ਼ਰੀ ਦੇ ਵਿੱਚ ਇਹਨਾਂ ਦੋਵਾਂ ਥਾਵਾਂ ਤੇ ਮਸ਼ੀਨ ਹਾਲੇ ਤੱਕ ਰਿਪਲੇਸ ਕੀਤੀ ਗਈ ਹੈ।
ਕਿੰਨਾ ਚਿਰ ਜਿਹੜੀ VOTING ਜਿਹੜੀ ਰੋਕੀ ਗਈ?
ਮੈਮ, ਜਿੱਥੇ ਇਲੈਕਸ਼ਨ ਲੇਟ ਸ਼ੁਰੂ ਹੋਇਆ ਮਸ਼ੀਨ ਦੀ ਖਰਾਬੀ ਕਾਰਨ, ਤਾਂ ਉਹਨਾਂ ਨੂੰ ਕੋਈ ਐਕਸਟਰਾ ਸਮਾਂ ਵੀ ਦਿੱਤਾ ਜਾਏਗਾ ਛੇ ਵਜੇ ਤੋਂ ਬਾਅਦ ਵਾਲਾ?
ਨਹੀਂ ਜੀ, ਅਸੀਂ ਸੱਤ ਵਜੇ ਤੱਕ ਸਾਰੀ VOTING ਪੂਰੀ ਕਰਨੀ ਹੈ। ਜਿੱਥੇ ਵੀ ਥੋੜ੍ਹਾ ਦੇਰੀ ਹੋ ਗਈ ਹੈ, ਸ਼ਾਮੀ ਛੇ ਵਜੇ ਤੱਕ, ਸੌਰੀ, ਜੋ ਜੋ ਵੀ ਆਪਣੀ ਲਾਈਨ ਦੇ ਵਿੱਚ ਲੱਗਿਆ ਹੋਏਗਾ, ਉਸ ਦੀ ਸਾਰੇ ਦੀ ਉਹਨਾਂ ਸਾਰੇ ਵਿਅਕਤੀਆਂ ਦੀ ਹੀ ਵੋਟਾਂ ਪਵਾਈਆਂ ਜਾਣਗੀਆਂ।
ਜੀ, ਅੱਜ ਆਪਣਾ ਵੋਟਾਂ ਵਾਲਾ ਦਿਨ ਹੈਗਾ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਲਗਭਗ ਸਾਢੇ ਪੰਜ ਹਜ਼ਾਰ ਮੁਲਾਜ਼ਮ ਪੋਲਿੰਗ ਸਟੇਸ਼ਨਸ 'ਤੇ ਤੇ ਪੋਲਿੰਗ ਸਟੇਸ਼ਨ ਦੀ ਸਿਕਿਉਰਿਟੀ ਵਾਸਤੇ ਪੈਟਰੋਲਿੰਗ ਪਾਰਟੀਆਂ ਦੇ ਰੂਪ 'ਚ ਤੇ ਸੁਪਰ ਸੁਪਰਵਾਈਜ਼ਰੀ ਅਫਸਰਾਂ ਦੇ ਰੂਪ 'ਚ ਲਾਏ ਗਏ ਹੈਗੇ। ਸਾਰਾ ਜਿਹੜਾ VOTING process ਹੈਗਾ, ਬੜਾ ਪੀਸਫੁਲ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਚੱਲ ਰਿਹਾ ਹੈਗਾ ਤੇ ਸਾਰੀਆਂ ਹੀ ਥਾਵਾਂ 'ਤੇ ਜਿਹੜਾ ਚੰਗਾ ਵੋਟਰਸ ਦਾ ਟਰਨ ਆਊਟ ਹੈਗਾ ਤੇ ਚੰਗਾ ਅ, ਮ- ਮਾਹੌਲ 'ਚ ਲੋਕ ਵੋਟ ਪਾ ਰਹੇ ਹੈਗੇ। ਤੁਹਾਡੇ ਰਾਹੀਂ ਸਾਰਿਆਂ ਨੂੰ ਰਿਕੁਐਸਟ ਹੈਗੀ ਕਿ ਵੱਧ ਚੜ੍ਹ ਕੇ ਆਪਾਂ ਇਸ ਅ, ਅੱਜ ਦੇ ਦਿਨ ਅ, ਵੋਟ ਪਾਉਣ ਦਾ ਜਿਹੜਾ ਹੈਗਾ ਆਪਣਾ ਜ਼ਿੰਮੇਵਾਰੀ ਹੈਗਾ, ਉਹਨੂੰ ਨਿਭਾਈਏ ਤੇ VOTING right ਜਿਹੜਾ ਆਪਣਾ ਹੈਗਾ, ਉਹਨੂੰ ਐਕਸਰਸਾਈਜ਼ ਕਰੀਏ। ਆ ਇੱਕ ਮ- ਮਜ਼ਬੂਤ ਲੋਕਤੰਤਰ ਵਾਸਤੇ ਜ਼ਰੂਰੀ ਹੈਗਾ, ਹਰ ਜ਼ਿੰਮੇਵਾਰੀ ਨਾਗਰਿਕ ਆਪਣਾ ਵੋਟ ਪਾਏ ਤੇ ਆਪਣਾ ਨੁਮਾਇੰਦਾ ਚੁਣੇ। ਜੀ
ਸਰ, ਜਿਹੜੇ ਇੰਟਰਸਟੇਟ ਨਾਕੇ ਆ, ਉਹਨਾਂ ਦੇ ਉੱਤੇ ਕਿੱਦਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਹੈ?
ਜੀ ਆਪਣੇ ਗਿਆਰਾਂ ਇੰਟਰਸਟੇਟ ਨਾਕੇ ਹੈਗੇ, ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ, ਜਿਹੜੇ ਪਿਛਲੇ ਅ, ਲਗਭਗ ਇੱਕ ਹਫ਼ਤੇ ਤੋਂ ਚੌਵੀ ਸੱਤ ਚੱਲ ਰਹੇ ਹੈਗੇ ਬੜੀ ਤਾਦਾਦ ਦੇ ਨਾਲ। ਪਹਿਲਾਂ ਵੀ ਇਸ ਨਾਕੇ ਚੱਲ ਰਹੇ ਸੀਗੇ, ਬਟ ਅਬ ਹੁਣ ਅਸੀਂ ਨਫਰੀ ਵਧਾਤੀ ਹੈਗੀ ਤੇ ਅੱਜ ਦੇ ਦਿਨ ਅੱਠ ਮੁਲਾਜ਼ਮਾਂ ਦਾ ਦਿਨੇ ਨਾਕਾ, ਅੱਠ ਮੁਲਾਜ਼ਮਾਂ ਦਾ ਰਾਤ ਨੂੰ ਨਾਕਾ ਇੰਟਰਸਟੇਟ ਤੇ ਇੰਟਰ ਡਿਸਟ੍ਰਿਕਟ ਬਾਰਡਰਸ ਤੇ ਚੱਲ ਰਿਹਾ ਹੈਗਾ। ਉਸ ਤੋਂ ਇਲਾਵਾ ਆਪਣੀ ਇੱਕ ਸੌ ਬਾਰਾਂ ਪੈਟਰੋਲਿੰਗ ਪਾਰਟੀਆਂ ਪੂਰੇ ਜ਼ਿਲ੍ਹੇ 'ਚ ਚੱਲ ਰਹੀ ਹੈਗੀਆਂ, ਜਿਹੜੀ ਕਿ ਅ, ਅ, ਕਿਸੇ ਵੀ ਪੋਲਿੰਗ ਲੋਕੇਸ਼ਨ ਤੇ ਕੋਈ ਕੰਪਲੇਂਟ ਮਿਲਣ ਤੇ ਪੰਜ ਤੋਂ ਸੱਤ ਮਿੰਟ ਦੇ ਅੰਦਰ ਉੱਥੇ ਪਹੁੰਚ ਰਹੀਆਂ ਹੈਗੀਆਂ।
ਸਰ, ਕੋਈ ਕੰਪਲੇਂਟ ਆਈ ਹੈ ਇਸ ਵੇਲੇ ਕੋਈ ਕੱਲ੍ਹ ਦੀ ਚੱਲਦੀ ਕੋਈ?
ਕੋਈ ਲੜਾਈ ਝਗੜਾ ਕਿਸੇ ਤਰ੍ਹਾਂ ਦਾ ਆਈ ਤਾਂ ਨਹੀਂ ਕਿਸੇ ਬੂਥ ਤੋਂ?
ਨਹੀਂ, ਕੋਈ ਲੜਾਈ ਝਗੜੇ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬੜਾ ਪੀਸਫੁਲ ਤਰੀਕੇ ਨਾਲ ਚੱਲ ਰਿਹਾ ਹੈਗਾ ਤੇ ਸਾਰਾ ਬਹੁਤ ਸ਼ਾਂਤਮਈ ਤਰੀਕੇ ਨਾਲ ਕੰਮ ਚੱਲ ਰਿਹਾ ਹੈਗਾ। ਅਸੀਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੈਗੇ ਜੀ।
ਪੋਲਿੰਗ ਬੂਥ ਦੇ ਅੰਦਰ ਜਿਹੜੇ ਮੋਬਾਈਲ ਵਗੈਰਾ ਲਿਜਾਣ ਦੀ ਕਿਸੇ ਤਰ੍ਹਾਂ ਦੀ?
ਨਹੀਂ, ਪੋਲਿੰਗ ਬੂਥ ਦੇ ਅੰਦਰ ਮੋਬਾਈਲ ਅਲਾਊਡ ਨਹੀਂ ਹੈਗਾ ਕਿਸੇ ਵੀ ਵੋਟਰ ਨੂੰ। ਉਹ ਬਾਹਰ ਆਪਣਾ ਮੋਬਾਈਲ ਡਿਪੋਜ਼ਿਟ ਕਰਵਾ ਕੇ ਤੇ ਫਿਰ ਅੰਦਰ ਜਾ ਕੇ ਆਪਣਾ ਵੋਟ ਪਾ ਕੇ ਆ ਕੇ ਆਪਣਾ ਮੋਬਾਈਲ ਲੈ ਸਕਦਾ ਹੈ।
ਸਰ, ਜਿਹੜੇ ਸੈਂਸਿਟਿਵ ਔਰ ਕ੍ਰਿਟੀਕਲ ਬੂਥਸ ਹੈ, ਉੱਥੇ ਕਿਸ ਤਰ੍ਹਾਂ ਦੇ ਖਾਸ ਇੰਤਜ਼ਾਮ?
ਜਿਹੜੇ ਜਿਹੜੇ ਆਪਣੇ ਵਲਨਰੇਬਲ ਬੂਥ ਬੂਥ ਜਿਹਨੂੰ ਆਪਾਂ ਕਹਿੰਦੇ ਹਾਂ ਵਲਨਰੇਬਲ ਲੋਕੇਸ਼ਨ, ਤੇ ਉਹਨਾਂ ਤੇ ਸਾਰਿਆਂ ਤੇ ਆਪਣੇ ਸੀ ਏ ਪੀ ਐਫ ਜਾਂ ਜਿਹੜੀ ਸਟੇਟ ਆਰਮਡ ਪੁਲਿਸ ਫੋਰਸਸ ਹੈਗੀ ਤੇ ਉਹਨਾਂ ਦੀ ਤੈਨਾਤੀ ਕੀਤੀ ਗਈ ਹੈਗੀ ਆ। ਜਿਹੜੇ ਤਿੰਨ ਤੋਂ ਘੱਟ ਵਾਲੇ ਹੈਗੇ, ਉੱਥੇ ਚਾਰ ਲੋਕ ਪਲੱਸ ਇੱਕ ਮੁਲਾਜ਼ਮ ਜ਼ਿਲ੍ਹਾ ਦਾ, ਤੇ ਤਿੰਨ ਤੋਂ ਵੱਧ ਵਾਲੇ ਜਿਹੜੇ ਹੈਗੇ, ਚਾਰ ਜਾਂ ਚਾਰ ਤੋਂ ਜ਼ਿਆਦਾ ਵਾਲੇ, ਉੱਥੇ ਹਾਫ ਸੈਕਸ਼ਨ, ਮਤਲਬ ਫੁੱਲ ਸੈਕਸ਼ਨ ਅੱਠ ਲੋਕ ਜਿਹੜੇ ਹੈਗੇ ਸੀਏਪੀਐਫ ਦੇ ਤੈਨਾਤ ਕੀਤੇ ਗਏ ਹੈਗੇ, ਪਲੱਸ ਇੱਕ ਐਨਜੀਓ ਰੈਂਕ ਦਾ ਪੁਲਿਸ ਅਫਸਰ ਜ਼ਿਲ੍ਹੇ ਵੱਲੋਂ ਤੈਨਾਤ ਕੀਤਾ ਗਿਆ ਹੈਗਾ। ਬੜੇ ਪੁਖਤਾ ਪੁਖਤਾ ਇੰਤਜ਼ਾਮ ਜਿਹੜੇ ਹੈਗੇ ਆਪਾਂ ਸੁਰੱਖਿਆ ਦੇ ਕੀਤੇ ਹੈਗੇ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.